ਤੇ ਆਪਾਂ ਉਸੇ ਸ਼ਬਦ ਦੀ ਵਿਚਾਰ ਅੱਜ ਆਪਾਂ ਫੇਰ ਸ਼ੁਰੂ ਕਰਾਂਗੇ। ਉਹ ਸ਼ਬਦ ਹੈ ਜੀ ਸੂਹੀ ਮਹਿਲਾ ਪੰਜਵਾਂ। ਗੁਰੂ ਗ੍ਰੰਥ ਸਾਹਿਬ ਦੀ ਦੇ ਅੰਦਰ ਨਾ ਸੱਤ ਸੌ ਚੁਤਾਲੀ ਅੰਗ ਦੇ ਉੱਤੇ ਸ਼ਬਦ ਸੁਭਾਇਮਾਨ ਹੈ। ਅੰਮ੍ਰਿਤ ਬਚਨ ਸਾਧ ਕੀ ਬਾਣੀ, ਜੋ ਜੋ ਜਪੈ ਤਿਸ ਕੀ ਗਤ ਹੋਵੈ, ਹਰ ਹਰ ਨਾਮ ਨਿਤ ਰਸਨ ਬਖਾਣੀ। ਰਹਾਉ। ਅਗਲੀਆਂ ਪੰਕਤੀਆਂ ਜੀ, ਕਲੀ ਕਾਲ ਕੇ ਮਿਟੈ ਕਲੇਸਾ, ਏਕੋ ਨਾਮ ਮਨ ਮੈਂ ਪਰਵੇਸਾ, ਸਾਧੂ ਧੂਰ ਮੁਖ ਮਸਤਕ ਲਾਈ, ਨਾਨਕ ਉਧਰੇ ਹਰ ਗੁਰ ਸ਼ਰਨਾਈ। ਪੂਰਾ ਸ਼ਬਦ ਹੈ ਜੀ। ਇਹ ਸ਼ਬਦ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਿਤਾ ਮਹਾਰਾਜ ਜੀਆਂ ਦੀ ਅੰਮ੍ਰਿਤਮਈ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਪਵਿੱਤਰ ਸ਼ਬਦ ਹੈ। ਸ਼ਬਦ ਸ਼ੁਰੂ ਹੁੰਦਾ ਜੀ ਅੰਮ੍ਰਿਤ ਬਚਨ। ਗੁਰੂ ਪਾਤਸ਼ਾਹ ਦੇ ਅੰਮ੍ਰਿਤ ਬਚਨ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਨੇ। ਤੇ ਮੈਂ ਪਰਸੋਂ ਵੀ ਬੇਨਤੀ ਕੀਤੀ ਸੀ, ਪੰਜ ਹਜ਼ਾਰ ਅੱਠ ਸੌ ਸਤਾਸੀ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਾਰੇ, ਪੰਜ ਹਜ਼ਾਰ ਅੱਠ ਸੌ ਸਤਾਸੀ, ਇਕੱਤੀ ਰਾਗ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। ਮਹਾਰਾਜ ਨੇ ਕਿਹਾ, ਸਿੱਖਾ ਜਿਹੜਾ ਤੇਰੇ ਪਸੰਦ ਆਉਂਦਾ ਨਾ ਉਹ ਪੜ੍ਹ ਲਈ, ਕਮਾ ਲਈ, ਜਿਹੜਾ ਮਰਜ਼ੀ ਜਿੱਥੋਂ ਮਰਜ਼ੀ ਪੜ੍ਹ ਲਈ, ਇਹ ਅੰਮ੍ਰਿਤ ਦਾ ਸੋਮਾ ਤੈਨੂੰ ਦੇਦਾ, ਤੇਰੇ ਮੂੰਹ ਵਿੱਚ, ਤੇਰੇ ਕੰਨਾਂ ਵਿੱਚ, ਤੇਰੇ ਜੀਵਨ ਵਿੱਚ ਅੰਮ੍ਰਿਤ ਹੀ ਆਵੇਗਾ, ਜ਼ਹਿਰ ਨਹੀਂ ਆਵੇਗੀ। ਆਖੋ ਸਤਨਾਮ। ਜ਼ਹਿਰ ਕੱਢ ਦੇਗੀ ਸਾਰੀ ਅੰਦਰੋਂ। ਤੇ ਮੈਂ ਇੱਕ ਬੇਨਤੀ ਪਰਸੋਂ ਕੀਤੀ ਸੀਗੀ ਜੀ, ਤੇ ਇਹ ਅੰਮ੍ਰਿਤ ਹੈ। ਚੌਥੇ ਪਾਤਸ਼ਾਹ ਦਾ ਬਚਨ ਮੈਂ ਵੈਸੇ ਚਲੋ ਟੂਕ ਮਾਤਰ ਤੁਹਾਡੇ ਨਾਲ ਸਾਂਝਾ ਕੀਤਾ। ਗੁਰ ਅੰਮ੍ਰਿਤ ਭਿੰਨੀ ਦੇਹੁਰੀ, ਗੁਰ ਅੰਮ੍ਰਿਤ ਬੁਰਕੇ RAM ਰਾਜੇ। ਗੁਰੂ ਪਾਤਸ਼ਾਹ ਦੀ ਪਵਿੱਤਰ ਦੇਹ ਭਾਵ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿਚਲੀ ਵਿਚਾਰਧਾਰਾ, ਇਹ ਅੰਮ੍ਰਿਤਮਈ ਵਿਚਾਰਧਾਰਾ ਹੈ। ਇਹਦੇ ਛਿੱਟੇ ਮਾਰਦਾ ਗੁਰੂ ਐ, ਭਾਗਾਂ ਵਾਲੇ ਮਰਵਾ ਲੈਂਦੇ ਐ। ਉਹ ਤਾਂ ਕਹਿੰਦੇ ਪੁੱਤ ਤੂੰ ਵੀ ਨਾ ਵਾਂਝਾ ਰਹੇ, ਧੀ ਨੂੰ ਵੀ ਲੈ ਕੇ ਆਉਂਦੇ ਗੁਰਦੁਆਰੇ। ਉਹ ਬੱਚੀ ਨੂੰ ਕਹਿੰਦੇ ਆ ਪੁੱਤ ਤੂੰ ਵੀ ਬਾਣੀ ਪੜ੍ਹ, ਪੁੱਤ ਨੂੰ ਵੀ ਕਹਿੰਦੇ ਆ, ਪੋਤੇ ਨੂੰ ਵੀ ਕਹਿੰਦੇ ਆ, ਪੋਤੀ ਨੂੰ ਵੀ ਕਹਿੰਦੇ ਆ, ਦੋਹਤੇ ਦੋਹਤੀਆਂ ਨੂੰ ਕਹਿੰਦੇ ਆ, ਸਭ ਨੂੰ ਕਹਿੰਦੇ ਆ। ਤੇ ਛਿੱਟੇ। ਤੇ ਇਸ ਅੰਮ੍ਰਿਤ ਦੇ ਵਿੱਚ ਨਾ ਜੀ ਪਾਵਰ ਪਤਾ ਕਿੰਨੀ ਦੱਸੀ ਹੈ ਇਸ ਅੰਮ੍ਰਿਤ ਦੇ ਵਿੱਚ। ਵੈਸੇ ਜਿਹੜਾ ਬਾਹਰੀ ਖੰਡੇ ਬਾਟੇ ਦਾ ਅੰਮ੍ਰਿਤ ਹੈ, ਇਸੇ ਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ, ਬਾਣੀ ਤੋਂ ਬਿਨਾਂ ਅੰਮ੍ਰਿਤ ਤਿਆਰ ਨਹੀਂ ਹੁੰਦਾ। ਤੇ ਗੁਰੂ ਜੀ ਕਹਿਣ ਲੱਗੇ ਅੰਮ੍ਰਿਤ ਭਿੰਨੀ ਦੇਹੁਰੀ ਹਰ ਅੰਮ੍ਰਿਤ ਬੁਰਕੇ RAM ਰਾਜੇ। ਕਹਿੰਦੇ ਗੁਰੂ ਸਾਹਿਬ ਅੰਮ੍ਰਿਤ ਦੇ ਛਿੱਟੇ ਮਾਰਦੇ ਆ, ਭਾਵ ਅੰਮ੍ਰਿਤਮਈ ਵਿਚਾਰਧਾਰਾ ਬੰਦੇ ਦੀ ਝੋਲੀ ਵਿੱਚ ਪਾਉਂਦੇ ਆ, ਬੰਦੇ ਦੀ ਸੁਰਤ 'ਚ ਟਿਕਾਉਂਦੇ ਆ। ਅੰਦਰੋਂ ਗਲਤ ਵਿਸ਼ੇ ਵਿਕਾਰਾਂ ਵਾਲੀਆਂ ਵਿਚਾਰਧਾਰਾ ਨਿਕਲ ਜਾਂਦੀ ਆ ਤੇ ਬੰਦੇ ਦੀ ਵਿਚਾਰਧਾਰਾ ਅੰਮ੍ਰਿਤਮਈ ਹੋ ਜਾਂਦੀ ਆ, ਜਿਹੜੀ ਜੀਵਨ ਬਰਬਾਦ ਨਹੀਂ ਹੋਣ ਦਿੰਦੀ। ਤੇ ਅੱਗੇ ਗੁਰੂ ਸਾਹਿਬ ਕਹਿਣ ਲੱਗੇ ਅੰਮ੍ਰਿਤ ਪੀਣ ਦਾ ਤਰੀਕਾ, ਜਿੰਨਾ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ। ਇਹ ਅੰਮ੍ਰਿਤ ਉਹੀ ਇਨਸਾਨ ਪੀ ਸਕਦੇ ਐ, ਇਹ ਉਹੀ ਇਸ ਅੰਮ੍ਰਿਤ ਨੂੰ ਅੱਧੇ ਅਭਿਲਾਖੀ ਹੋ ਸਕਦੇ ਆ ਜਿਨ੍ਹਾਂ ਨੂੰ ਗੁਰਬਾਣੀ ਦਿਲੋਂ ਭਾਉਂਦੀ ਹੈ।
ਕਈ ਉੱਦਾਂ ਨਹੀਂ ਹੁੰਦਾ ਜੀ, ਕਈ ਬੱਧਾ ਚੱਟੀ ਆਉਂਦੇ ਵਿਚਾਰੇ, ਬੱਧਾ ਚੱਟੀ। ਮਹਾਰਾਜ ਕਹਿਣ ਲੱਗੇ ਨਹੀਂ ਵੀ ਬਸ ਮੱਥਾ ਟੇਕਿਆ, ਗੁਰਬਾਣੀ ਸੁਣਨੀ ਕੋਈ ਨਹੀਂ, ਸਮਝਣੀ ਕੋਈ ਨਹੀਂ, ਮੰਨਣੀ ਕੋਈ ਨਹੀਂ। ਮਹਾਰਾਜ ਕਹਿੰਦੇ ਨਾ ਨਾ, ਜਿਸ ਬੰਦੇ ਨੂੰ ਗੁਰਬਾਣੀ ਭਾ ਗਈ, ਜਿਸ ਬੰਦੇ ਨੂੰ ਗੁਰਬਾਣੀ ਚੰਗੀ ਲੱਗਣ ਲੱਗ ਗਈ, ਜਿਸ ਗੁਰ ਬੰਦੇ ਨੂੰ ਗੁਰਬਾਣੀ ਦੀਆਂ ਵਿਚਾਰਾਂ ਚੰਗੀਆਂ ਲੱਗਣ ਲੱਗ ਗਈਆਂ, ਮਹਾਰਾਜ ਕਹਿਣ ਲੱਗੇ ਸਿੱਖਾ ਇਹ ਗੱਲ ਚੇਤੇ ਰੱਖੀ, ਮੈਥੋਂ ਗਰੰਟੀ ਲੈ ਜਾ, ਤੂੰ ਅੰਮ੍ਰਿਤ ਪੀ ਕੇ ਜਾ ਰਿਹਾ ਹੈ। ਜਿੰਨਾ ਜਿੰਨਾ ਦਾ ਅਰਥ ਹੈ ਜਿਹਨੂੰ ਮਰਜ਼ੀ। ਗੁਰਬਾਣੀ ਗੁਰੂ ਦੁਆਰਾ ਆਈ ਹੋਈ ਬਾਣੀ, ਬਾਣੀ ਦਾ ਅਰਥ ਬੋਲੀ ਹੁੰਦਾ ਜੀ, ਬੋਲੀ ਦਾ ਅਰਥ ਭਾਸ਼ਾ ਹੁੰਦੀ ਹੈ। ਗੁਰਬਾਣੀ ਮਨ ਭਾਈਆ, ਭਾਈਆ ਦਾ ਅਰਥ ਹੈ ਭਾ ਜਾਣੀ, ਪਿਆਰੀ ਲੱਗਣੀ। ਜਿਸ ਇਨਸਾਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿਚਲੀ ਅੰਮ੍ਰਿਤਮਈ ਵਿਚਾਰਧਾਰਾ ਚੰਗੀ ਲੱਗਦੀ ਹੈ ਵੀ ਗੁਰਬਾਣੀ ਦੀਆਂ ਵਿਚਾਰਾਂ ਸੁਣਨੀਆਂ, ਗੁਰਬਾਣੀ ਦਾ ਪਾਠ ਸੁਣਨਾ, ਅੰਮ੍ਰਿਤ ਛਕ ਛਕੇ, ਮਹਾਰਾਜ ਕਹਿਣ ਲੱਗੇ ਉਸ ਬੰਦੇ ਨੇ ਅੰਮ੍ਰਿਤ ਛਕ ਲਿਆ ਹੈ। ਆਖੋ ਸਤਨਾਮ। ਹੁਣ ਆਪਾਂ ਹੀ ਕਰ ਰਹੇ ਹਾਂ ਜੀ, ਅੰਮ੍ਰਿਤ ਛਕ ਰਹੇ ਹਾਂ ਸਾਰੇ ਜਣੇ, ਮੈਂ ਵੀ ਛਕ ਰਿਹਾ, ਤੁਸੀਂ ਛਕ ਰਹੇ ਹੋ, ਤੁਸੀਂ ਸੁਣਨ ਦੇ ਰੂਪ ਛਕ ਰਹੇ ਹੋ, ਮੈਂ ਸੁਣਾਉਣ ਦੇ ਸਰੂਪ ਵਿੱਚ ਛਕ ਰਿਹਾ। ਤੇ ਜੇ ਇਕੱਲਾ ਗੁਰਬਾਣੀ ਨੂੰ ਇਕੱਲੇ ਮੱਥੇ ਟੇਕ ਕੇ ਸੁਣੀ ਨਾ, ਸਮਝੀ ਨਾ, ਵਿਚਾਰੀ ਨਾ, ਤਾਂ ਐ ਸਮਝ ਲਓ ਮਾੜੇ ਭਾਗਾਂ ਵਾਲਾ ਇਨਸਾਨ ਐਡੇ ਵੱਡੇ ਮਹਾਨ ਗੁਰੂ ਪਿਤਾ ਦੀ ਗੋਦ ਦੇ ਵਿੱਚੋਂ ਅੰਮ੍ਰਿਤ ਤੋਂ ਵਾਂਝਾ ਰਹਿ ਗਿਆ ਬੰਦਾ। ਕਈ ਤਾਂ ਗੁਰਦੁਆਰੇ ਆ ਕੇ ਵੀ ਰਹਿ ਜਾਂਦੇ ਆ। ਆਹ ਜਿਹੜੀ ਸੇਵਾ ਕਰਨੀ ਹੈ ਨਾ ਜੀ, ਸੇਵਾ ਕਰਨੀ ਬਹੁਤ ਜ਼ਰੂਰੀ ਹੈ, ਪਰ ਸੇਵਾਦਾਰ ਨੂੰ ਸੇਵਾ ਕਰਨ ਤੋਂ ਪਹਿਲਾਂ ਹਦਾਇਤ ਹੈ ਵੀ ਜਦੋਂ ਗੁਰਬਾਣੀ ਦਾ ਪਾਠ ਹੋ ਰਿਹਾ ਜਾਂ ਗੁਰਬਾਣੀ ਦੀ ਵਿਚਾਰ ਹੋ ਰਹੀ ਹੈ, ਸੇਵਾ ਛੱਡ ਕੇ ਗੁਰਬਾਣੀ ਸੁਣਨੀ ਅੱਤ ਜ਼ਰੂਰੀ ਹੈ ਸੇਵਾ ਤੋਂ ਪਹਿਲਾਂ। ਜੇ ਸੇਵਾਦਾਰ ਕੋਲੇ ਬਾਣੀ ਹੈ ਹੀ ਨਹੀਂ, ਉਹਦੀ ਸੇਵਾ ਲੇਖੇ ਬਹੁਤੀ ਲੇਖੇ 'ਚ ਨਹੀਂ ਜੀ ਪੈਂਦੀ। ਮੈਂ ਇੱਕ ਬੇਨਤੀ ਕਰਦਾ, ਤੇ ਕਈ ਵਾਰੀ ਸਾਡੇ ਮਨਾਂ 'ਚ ਆਇਆ ਆਹ ਅਸੀਂ ਤਾਂ ਸੇਵਾ ਕਰਨੀ ਹੈ ਜੀ, ਗੁਰਬਾਣੀ ਨਹੀਂ ਸੁਣਿਆ, ਇਹਦਾ ਮਤਲਬ ਗੁਰਬਾਣੀ ਐਵੇਂ ਹੀ ਹੈ, ਇਹਦਾ ਮਤਲਬ ਗੁਰਬਾਣੀ ਤਾਂ ਊਂ ਹੀ ਹੈ ਇਸ ਬੰਦੇ ਦੀ ਨਿਗਾਹ ਦੇ ਵਿੱਚ। ਮਹਾਰਾਜ ਕਹਿਣ ਲੱਗੇ ਗੁਰਬਾਣੀ ਜਿੰਨਾ ਗੁਰਬਾਣੀ ਮਨ ਭਾਈਆ, ਜਿਨ੍ਹਾਂ ਦੇ ਮਨ ਨੂੰ ਗੁਰਬਾਣੀ ਭਾ ਗਈ, ਜਿਨ੍ਹਾਂ ਦੇ ਮਨ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਵਿਚਾਰਧਾਰਾ ਚੰਗੀ ਲੱਗਦੀ ਆ, ਮਹਾਰਾਜ ਫੇਰ ਅੰਮ੍ਰਿਤ ਛਕ ਛਕੇ। ਮਹਾਰਾਜ ਕਹਿੰਦੇ ਉਹ ਇਨਸਾਨ ਅੰਮ੍ਰਿਤ ਛਕ ਕੇ ਚਲਿਆ ਗਿਆ। ਤੇ ਪੰਜ ਪਿਆਰਿਆਂ ਨੇ ਆਪਾਂ ਨੂੰ ਅੰਮ੍ਰਿਤ ਛਕਾਉਣ ਵੇਲੇ ਕਿਹਾ ਇਹ ਅੰਮ੍ਰਿਤ ਰੋਜ਼ਾਨਾ ਛਕਣਾ ਹੈ। ਤੇ ਸਾਡੇ ਵਾਲੇ ਕੀ ਕਰਦੇ ਆ, ਬਸ ਉੱਥੋਂ ਛਕ ਕੇ ਆਏ, ਮੁੜ ਕੇ ਗੁਰਦੁਆਰੇ ਨਹੀਂ ਆਉਂਦੇ, ਮੁੜ ਕੇ ਪਾਠ ਨਹੀਂ ਕਰਦੇ, ਬਾਣੀ ਸੁਣਦੇ ਨਹੀਂ, ਸਮਝਦੇ ਨਹੀਂ, ਵਿਚਾਰਦੇ ਨਹੀਂ। ਉਹ ਕਹਿੰਦੇ ਆ ਰੋਜ਼ਾਨਾ ਛਕਣਾ, ਰੋਜ਼ਾਨਾ ਕਿੱਥੋਂ ਛਕੀਏ ਜੀ, ਅਸੀਂ ਦੱਸਦਾ ਦਿਓ ਵੀ ਤੁਸੀਂ ਕਹਿੰਦੇ ਹੋ ਰੋਜ਼ਾਨਾ ਡਿਊਟੀ ਲਾਈ ਆ। ਉਹ ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਿਓ, ਬਾਣੀ ਦੀ ਵਿਚਾਰ ਕਰਿਓ, ਬਾਣੀ ਪੜ੍ਹਨੀ ਨਹੀਂ ਆਉਂਦੀ ਸੁਣ ਲਿਓ, ਬਾਣੀ ਦੇ ਵਿੱਚੋਂ ਅੰਮ੍ਰਿਤਮਈ ਵਿਚਾਰਾਂ ਦੇ ਰੂਪ ਦੇ ਵਿੱਚ ਅੰਮ੍ਰਿਤ ਰੋਜ਼ਾਨਾ ਛਕਣਾ ਹੈ, ਰੋਜ਼ਾਨਾ। ਤੇ ਅੰਮ੍ਰਿਤ ਵੇਲਾ ਮੈਂ ਪਰਸੋਂ ਬੇਨਤੀ ਕੀਤੀ ਸੀਗੀ ਜੀ, ਤਾਂ ਬਣਦਾ ਜੇ ਉਹਦੇ ਨਾਲ ਬਾਣੀ ਜੁੜ ਗਈ। ਜੇ ਹੁਣ ਅੰਮ੍ਰਿਤ ਤਾਂ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਬੰਦਾ ਕਿਸੇ ਦੀ ਚੋਰੀ ਕਰਨ ਲੱਗ ਜਾਏ, ਅੰਮ੍ਰਿਤ ਵੇਲਾ ਅੰਮ੍ਰਿਤ ਵੇਲਾ ਨਹੀਂ ਹੈਗਾ ਜੀ।
ਉਹ ਤਾਂ ਜ਼ਹਿਰ ਬਣ ਗਿਆ। ਮਹਾਰਾਜ ਕਹਿਣ ਲੱਗੇ, ਜਿੰਨਾ ਗੁਰਬਾਣੀ ਮਨ ਭਾਈਆ ਅੰਮ੍ਰਿਤ ਛਕ ਛਕੇ। ਤੇ ਅਗਲੀ ਪੰਕਤੀ ਦੇਖੋ, ਗੁਰ ਤੁਠੈ ਹਰ ਪਾਇਆ। ਕਹਿਣ ਲੱਗੇ ਇਹ ਅੰਮ੍ਰਿਤਮਈ ਬਾਣੀ ਸੁਣਨ ਦੇ ਨਾਲ ਗੁਰੂ ਖੁਸ਼ ਹੁੰਦਾ। ਤੁਠੈ ਦਾ ਅਰਥ ਹੁੰਦਾ ਖੁਸ਼ ਹੋਣਾ। ਕਹਿੰਦੇ ਸਭ ਤੋਂ ਵੱਧ ਗੁਰੂ ਖੁਸ਼ ਹੁੰਦਾ ਜਦੋਂ ਗੁਰੂ ਦੀ ਸੰਗਤ ਗੁਰੂ ਗ੍ਰੰਥ ਸਾਹਿਬ ਦੀ ਗੋਦ ਦੇ ਵਿੱਚ ਬੈਠ ਕੇ ਨਾ ਅੰਮ੍ਰਿਤਮਈ ਬਾਣੀ ਦੀਆਂ ਵਿਚਾਰਾਂ ਸੁਣਦੀ ਆ। ਅੱਛਾ ਮਹਾਰਾਜ, ਚੌਥੇ ਪਾਤਸ਼ਾਹ ਕਹਿਣ ਲੱਗੇ ਗੁਰੂ ਦੀ ਖੁਸ਼ੀ ਲੈਣੀ ਹੈ ਤੇ ਗੁਰਬਾਣੀ ਸੁਣਿਓ। ਉਹ ਜੇ ਅੰਮ੍ਰਿਤ ਪੀਣਾ ਬੈਠ ਕੇ ਬਾਣੀ ਸੁਣਿਓ। ਮਹਾਰਾਜ ਜੇ ਗੁਰੂ ਖੁਸ਼ ਹੋ ਗਿਆ ਤੇ ਅਸੀਂ ਬੈਠ ਕੇ ਗੁਰਬਾਣੀ ਸੁਣੀ ਤੇ ਮਹਾਰਾਜ ਸਾਨੂੰ ਕੀ ਮਿਲੇਗਾ? ਨਾਲ ਐ ਲਿਖਿਆ ਹੋਇਆ ਜੀ ਅੱਗੇ ਪੰਕਤੀ 'ਚ, ਦੇਖੋ ਤੁਸੀਂ ਧਿਆਨ ਨਾਲ। ਗੁਰ ਤੁਠੈ ਹਰ ਪਾਇਆ ਚੂਕੈ ਧੱਕ ਧੱਕੇ, ਧੱਕੇ ਲਿਖਿਆ ਜੀ। ਕਹਿੰਦੇ ਉਸ ਬੰਦੇ ਦੇ ਜੀਵਨ ਦੇ ਵਿੱਚੋਂ ਧੱਕੇ ਮੁੱਕ ਜਾਣਗੇ ਜਿਹੜੇ ਧੱਕੇ ਖਾਂਦਾ ਫਿਰਦਾ। ਆਪਾਂ ਕਹਿੰਦੇ ਕਿਉਂ ਧੱਕੇ ਖਾਂਦਾ ਫਿਰਦਾ? ਉਹ ਜੇ ਧੱਕੇ ਮੁਕਾਉਣੇ ਆ ਤੇ ਗੁਰਦੁਆਰੇ ਆ ਜਾ, ਆ ਜਾ, ਆ ਜਾ। ਸੱਚ ਜਾਣੋ, ਇੱਕ ਦਿਨ ਪਿੰਦਰਪਾਲ ਕਹਿ ਰਿਹਾ ਸੀ, ਕਹਿੰਦੇ ਦਰਬਾਰ ਸਾਹਿਬ ਦੇ ਵਿੱਚ ਨਾ ਬਜ਼ੁਰਗ ਹਰ ਸਾਲ ਜਾਂਦਾ, ਹਰ ਸਾਲ, ਤੇ ਕਹਿੰਦਾ ਵੀ ਉਸ ਦਿਨ ਗੁਰਪੁਰਬ ਸੀ, ਭੀੜ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਭੀੜ ਸੀ। ਕਹਿਣ ਲੱਗੇ ਨਾ ਧੱਕੇ ਵੱਜਣ ਸੰਗਤ ਦੇ ਇੱਦਾਂ ਧੱਕੇ, ਤੇ ਉਹ ਬਜ਼ੁਰਗ ਬਾਪੂ ਤੋਂ ਵਿਚਾਰੇ ਤੋਂ ਖਲੋਤਾ ਨਹੀਂ ਸੀ ਜਾਂਦਾ, ਉਹਦੇ ਗੋਡੇ ਕੰਮ ਨਹੀਂ ਸੀ ਕਰਦੇ। ਕਹਿਣ ਲੱਗੇ ਨਾ ਇੱਕ ਨੌਜਵਾਨ ਕਹਿੰਦਾ, ਬਾਪੂ ਮੈਨੂੰ ਤੇਰੇ ਤੇ ਤਰਸ ਆਉਂਦਾ, ਧੱਕੇ ਬੜੇ ਵੱਜਦੇ ਆ। ਉਹ ਬਾਪੂ ਜੀ ਮੈਂ ਸੇਵਾਦਾਰ ਨੂੰ ਕਹਾਂ ਤੁਹਾਨੂੰ ਪਹਿਲਾਂ ਨਮਸਕਾਰ ਕਰਾ ਦੇ। ਕਹਿੰਦਾ ਉਹ ਪੁੱਤਰਾ ਊਂ ਤਾਂ ਮੈਂ ਤੇਰਾ ਧੰਨਵਾਦ ਕਰਦਾ, ਪਰ ਇੱਕ ਗੱਲ ਸੁਣ ਲੈ, ਆਹ ਸੰਗਤ ਦੇ ਧੱਕੇ, ਆਹ ਗੁਰੂ ਰਾਮਦਾਸ ਪਿਤਾ ਮਹਾਰਾਜ ਦੇ ਦਰ ਦੇ ਵਿੱਚੋਂ ਵੱਜੇ ਹੋਏ ਧੱਕੇ, ਮੈਂ ਗੁਰਬਾਣੀ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਆਇਆ, ਮੈਨੂੰ ਇੰਨਾ ਗਿਆਨ ਹੈ ਅੰਦਰ ਅੰਦਰ, ਜੇ ਇੱਥੇ ਧੱਕੇ ਵੱਜੇ ਨੇ ਤੇ ਜਮਾਂ ਦੇ ਧੱਕੇ ਤੇ ਖੱਜਲ ਖੁਆਰ ਹੋਣ ਵਾਲੇ ਧੱਕੇ ਮੇਰੇ ਜੀਵਨ ਚੋਂ ਤੇ ਮੇਰੇ ਪਰਿਵਾਰ ਚੋਂ ਮੁੱਕ ਜਾਣਗੇ। ਆਖੋ ਸਤਨਾਮ। ਉਹ ਕਹਿੰਦਾ ਜਿਹਨੇ ਇੱਥੇ ਧੱਕੇ ਮਰਵਾ ਲਏ ਨਾ ਸੰਗਤ ਦੀ ਭੀੜ 'ਚ ਆ ਕੇ, ਤੇ ਕਹਿੰਦਾ ਜਮਾਂ ਦੇ ਧੱਕੇ ਮੁੱਕ ਜਾਣਗੇ, ਖੱਜਲ ਖੁਆਰੀ ਹੋਣ ਵਾਲੇ ਧੱਕੇ ਮੁੱਕ ਜਾਣਗੇ। ਮਹਾਰਾਜ ਕਹਿਣ ਲੱਗੇ ਦੁਨੀਆ ਦੇ ਲੋਕ ਧੱਕੇ ਖਾਂਦੇ ਫਿਰਦੇ, ਧੱਕੇ ਤੁਹਾਨੂੰ ਪਤਾ ਵੀ ਕੋਈ ਨਸ਼ਿਆਂ ਦੇ ਧੱਕੇ ਖਾਂਦਾ ਫਿਰਦਾ, ਕੋਈ ਵਹਿਮਾਂ ਭਰਮਾਂ ਦੇ ਧੱਕੇ ਖਾਂਦਾ ਫਿਰਦਾ, ਕੋਈ ਕਿੱਧਰ ਨੂੰ ਧੱਕੇ ਖਾਂਦਾ ਫਿਰਦਾ, ਕੋਈ ਕਿੱਧਰ ਨੂੰ। ਮਹਾਰਾਜ ਇਹ ਨਿਬੜ ਜਾਣਗੇ? ਮਹਾਰਾਜ ਕਹਿੰਦੇ ਹਾਂ ਹਾਂ ਨਿਬੇੜਨੇ ਆ। ਹਾਂ ਮਹਾਰਾਜ ਲੈ ਆ ਜਾ ਫਿਰ ਬੈਠ, ਗੁਰਬਾਣੀ ਸੁਣਾਵਾਂ ਤੈਨੂੰ, ਤੇਰੇ ਧੱਕੇ ਮੁਕਾਵਾਂ। ਨਾ ਤੈਨੂੰ ਜਮਾਂ ਦੇ ਧੱਕੇ ਪੈਣ ਤੇ ਜਮ ਕਹਿੰਦੇ ਆ ਜੀ ਮਾੜੇ ਕੰਮਾਂ ਨੂੰ, ਵੈਸੇ ਯਾਦ ਰੱਖ ਲੈਣਾ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਬਾਰ-ਬਾਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਜਮ ਲਿਖਿਆ ਹੋਇਆ। ਇਹ ਜਮਦੂਤ ਤੈਨੂੰ ਜਿਉਂਦੇ ਨੂੰ ਚੁੰਬੜੇ ਹੋਏ ਆ। ਉਹ ਜੇ ਇਹਨਾਂ ਦੇ ਧੱਕੇ ਮੁਕਾਉਣੇ ਚਾਹੁੰਦਾ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਅੰਮ੍ਰਿਤ ਛਕ ਲਈ। ਤੇ ਅੰਮ੍ਰਿਤ ਰੋਜ਼ਾਨਾ ਛਕਣਾ, ਇੱਕ ਦਿਨ ਨਹੀਂ ਜੀ ਵੀ ਅੰਮ੍ਰਿਤ ਛਕ ਲਿਆ ਮੁੜ ਕੇ ਗੁਰਦੁਆਰੇ ਨਹੀਂ ਆਉਣਾ, ਅੰਮ੍ਰਿਤ ਛਕ ਲਿਆ ਮੁੜ ਕੇ ਗੁਰਬਾਣੀ ਪੜ੍ਹਨੀ ਨਹੀਂ, ਜੇ ਪੜ੍ਹਨੀ ਨਹੀਂ ਤੇ ਸੁਣਨੀ ਨਹੀਂ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਜਿਨ੍ਹਾਂ ਗੁਰਬਾਣੀ ਮਨ ਭਾਈਆਂ ਅੰਮ੍ਰਿਤ ਛਕ ਛਕੇ ਗੁਰ ਤੁਠੈ ਹਰ ਪਾਇਆ। ਜਿਨ੍ਹਾਂ ਨੇ ਗੁਰਬਾਣੀ ਦਾ ਅੰਮ੍ਰਿਤ ਛਕ ਲਿਆ ਉਹਨਾਂ ਤੇ ਗੁਰੂ ਦੀ ਖੁਸ਼ੀ ਹੋਵੇਗੀ, ਲੱਖ ਖੁਸ਼ੀਆਂ ਬੋਲੋ ਜੀ ਸਾਰੇ, ਲੱਖ ਖੁਸ਼ੀਆਂ ਪਾਤ ਸ਼ਾਹੀਆਂ। ਜੇ ਜੇ ਜਿਹੜਾ ਅਗਲੀ ਪੰਕਤੀ ਹੈ ਨਾ ਜੀ, ਇਹ ਧਿਆਨ ਨਾਲ ਪੜ੍ਹਨ ਵਾਲੀ ਹੈ। ਸਤਿਗੁਰ ਨਦਰ ਕਰੇ, ਨਦਰ ਕਰੇ ਦਾ ਅਰਥ ਵਿਦਵਾਨਾਂ ਪਤਾ, ਜੇ ਤੂੰ ਗੁਰੂ ਦੀ ਨਦਰ ਦਾ ਪਾਤਰ ਬਣ ਗਿਆ। ਪਾਤਰ ਤਾਂ ਮੈਂ ਤੇ ਤੁਸੀਂ ਬਣਨਾ ਜੀ। ਜੇ ਤੁਸੀਂ ਗੁਰੂ ਦੀ ਨਿਗਾਹ ਦੇ ਵਿੱਚ ਪ੍ਰਵਾਨ ਚੜ੍ਹ ਗਏ, ਤੇ ਪ੍ਰਵਾਨ ਚੜ੍ਹਨ ਵਾਸਤੇ ਸਿੱਖ ਕੋਲੇ ਗੁਰਬਾਣੀ ਚਾਹੀਦੀ ਹੈ, ਗੁਰੂ ਦੀ ਬਖਸ਼ੀ ਮਰਿਆਦਾ ਚਾਹੀਦੀ ਹੈ, ਗੁਰੂ ਦਾ ਬਖਸ਼ਿਆ ਸਿਧਾਂਤ ਚਾਹੀਦਾ। ਮਹਾਰਾਜ ਕਹਿਣ ਲੱਗੇ ਗੁਰੂ ਦੀ ਖੁਸ਼ੀ ਮਿਲੇਗੀ, ਹੋਰ ਕੀ ਮਿਲੇਗਾ ਮਹਾਰਾਜ? ਗੁਰ ਤੁਠੈ ਹਰ ਪਾਇਆ, ਪਰਮਾਤਮਾ ਮਿਲ ਜਾਏਗਾ। ਨਾ ਜਲ ਧਾਰੇ ਕਰਨ ਦੀ ਲੋੜ ਆ, ਨਾ ਪੁੱਠੇ ਲਮਕਣ ਦੀ ਲੋੜ ਆ, ਨਾ ਘਰ ਛੱਡਣ ਦੀ ਲੋੜ ਆ, ਨਾ ਪਰਿਵਾਰ ਛੱਡਣ ਦੀ ਲੋੜ ਆ, ਨਾ ਐਵੇਂ ਐਵੇਂ ਇੱਧਰ ਨੂੰ ਚੜ੍ਹ ਗਿਆ, ਇੱਧਰ ਨੂੰ ਚੜ੍ਹ ਗਿਆ, ਕੁਛ ਕਰਨ ਦੀ ਲੋੜ ਨਹੀਂ। ਆਪਣੇ ਪਿੰਡ ਵਾਲੇ ਗੁਰਦੁਆਰੇ 'ਚ ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਜਾ ਕੇ ਗੁਰਬਾਣੀ ਸੁਣਨੀ ਬਸ। ਗੁਰ ਤੁਠੈ ਹਰ ਪਾਇਆ, ਚੁੱਕੇ, ਚੁੱਕੇ ਦਾ ਅਰਥ ਹੁੰਦਾ ਹੀ ਨਿਕਲ ਜਾਣੇ, ਚੁੱਕ ਦੇਣੇ। ਕਹਿੰਦੇ ਗੁਰੂ ਕੋਲੇ ਪਾਵਰ ਆ, ਤੇਰੇ ਜੀਵਨ ਦੇ ਵਿੱਚੋਂ ਇੱਕ ਚੀਜ਼ ਚੁੱਕ ਦੇਵੇਗਾ। ਕੀ? ਧੱਕ, ਧੱਕੇ। ਮਹਾਰਾਜ ਕਹਿੰਦੇ ਜਿਹੜੇ ਧੱਕੇ ਖਾਂਦਾ ਫਿਰਦਾ, ਜੇ ਧੱਕੇ ਮੁਕਾਉਣਾ ਚਾਹੁੰਦਾ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸੁਣ ਲਈ। ਮੁਕਾਉਣੇ ਚਾਹੁੰਦੇ ਜੀ ਆਪਾਂ? ਬੋਲੋ। ਹੈਂ ਜੀ, ਇੱਥੇ ਕੀ ਲੈਣ ਆਏ ਆ ਹੁਣ? ਧੱਕੇ ਖਾਣ ਤੋਂ ਜਿਹੜੇ ਆਏ ਆ ਉਹ ਮੁਕਾਉਣ ਆਏ ਆ। ਹੱਥ ਜੋੜ ਕੇ ਅਰਦਾਸਾਂ ਕਰਦੇ ਆ, ਮਹਾਰਾਜ ਮੇਰਾ ਪਰਿਵਾਰ, ਮੇਰੇ ਬੱਚੇ ਧੱਕੇ ਨਾ ਖਾਂਦੇ ਫਿਰਨ, ਤੂੰ ਮੁਕਾ ਸਕਦਾ, ਤੇਰਾ ਉਪਦੇਸ਼ ਮੁਕਾ ਸਕਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਮਿਲਦਾ ਆ। ਕਿਰਪਾ ਕਰੀ ਮਹਾਰਾਜ, ਨਾ ਮੈਂ ਧੱਕੇ ਖਾਵਾਂ ਤੇ ਨਾ ਮੇਰਾ ਪਰਿਵਾਰ ਖਾਵੇ। ਆਖੋ ਸਤਨਾਮ। ਜਿਹਦਾ ਪੁੱਤ ਖੇਤੋਂ ਕੰਮ ਕਰਕੇ ਆਇਆ, ਦੁਕਾਨ ਤੋਂ ਆਇਆ, ਨੌਕਰੀ ਕਰਕੇ ਆਇਆ, ਉਹ ਧੱਕੇ ਨਹੀਂ ਖਾ ਕੇ ਆਇਆ, ਉਹ ਮਾਂ ਦਾ ਹਿਰਦਾ ਖੁਸ਼ ਹੋ ਜਾਂਦਾ, ਮੇਰਾ ਪੁੱਤ ਕਿੱਥੋਂ ਆਇਆ। ਤੇ ਜਿਹੜਾ ਸਾਰੀ ਦਿਹਾੜੀ ਧੱਕੇ ਖਾ ਕੇ ਆਇਆ ਹੋਵੇ, ਮਾਂ ਕਹਿੰਦੀ ਪੁੱਤ ਜੰਮਿਆ ਤਾਂ ਹੈਗਾ ਸੀ, ਪਰ ਪੁੱਤ ਧੱਕੇ ਖਾਂਦਾ ਫਿਰਦਾ, ਮਗਰ ਪਰਿਵਾਰ ਨੂੰ ਵੀ ਦਿਖਾਉਂਦਾ ਫਿਰਦਾ। ਮਹਾਰਾਜ ਕਹਿਣ ਲੱਗੇ ਇਹ ਜਿਹੜਾ ਅੰਮ੍ਰਿਤ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਗੁਰੂ ਪਾਤਸ਼ਾਹ ਨੇ ਰੱਖਿਆ ਹੈ ਸਿੱਖਾ, ਮਹਾਰਾਜ ਅੱਛਾ, ਇਹ ਅੰਮ੍ਰਿਤ ਤਾਂ ਜੀਵਨ ਦੇ ਧੱਕੇ ਮੁਕਾ ਦਿੰਦਾ। ਜਿਸ ਇਨਸਾਨ ਨੇ ਆਪਣੇ ਜੀਵਨ ਚੋਂ ਧੱਕੇ ਮੁਕਾਉਣੇ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਉਹਨਾਂ ਨੂੰ ਕੀ ਕਰਨਾ ਪੈਂਦਾ? ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿਚਲਾ ਅੰਮ੍ਰਿਤ ਪੀਣਾ ਪਵੇਗਾ। ਪੀਣ ਦਾ ਤਰੀਕਾ ਪੀਣ ਦਾ ਤਰੀਕਾ ਸੁਣਨਾ ਤੇ ਸਮਝਣਾ, ਵਿਚਾਰਨਾ ਬਸ। ਤੇ ਇਹ ਅੰਮ੍ਰਿਤ ਮਹਾਰਾਜ ਤੇ ਕਿਤੇ ਐਂ ਲਿਖਿਆ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਅੰਮ੍ਰਿਤ ਦੇ ਸੰਬੰਧ, ਅੰਮ੍ਰਿਤ ਪੀਵੋ, ਪੀਵੋ ਬਾਈ ਪੀਓ, ਸਾਰੇ ਪੀ ਸਕਦੇ ਆ, ਘਰੇ ਬੈਠੇ ਵੀ ਪੀ ਸਕਦੇ ਆ। ਜਿਹੜਾ ਕੰਨ ਲਾ ਕੇ ਬਾਣੀ ਸੁਣੀ ਜਾਂਦਾ ਹੈ, ਸਮਝ ਲਓ ਇਹ ਅੰਮ੍ਰਿਤ ਬਾਬਾ ਨਾਨਕ ਘਰੇ ਵੀ ਪਹੁੰਚਾਈ ਜਾਂਦਾ ਬਾਈ। ਇੱਕ ਖੰਡੇ ਬਾਟੇ ਦਾ ਅੰਮ੍ਰਿਤ ਹੈ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਤਿਆਰ ਹੁੰਦਾ, ਹਾਜ਼ਰ ਸੰਗਤ ਨੂੰ ਛਕਾਇਆ ਜਾਂਦਾ। ਉਹ ਸੰਗਤ ਨੂੰ ਛਕਾਉਣ ਵੇਲੇ ਵੀ ਪੰਜ ਪਿਆਰੇ ਕਹਿੰਦੇ ਆ, ਬਾਈ ਜਿਹੜਾ ਰਹਿਤਾ ਨਹੀਂ ਰੱਖ ਸਕਦਾ ਬਾਹਰ ਨਿਕਲ ਜਾਓ, ਅਸੀਂ ਨਹੀਂ ਛਕਾਉਂਦੇ। ਜਿਹਨੂੰ ਇਹਦੀ ਕਦਰ ਕੀਮਤ ਬਾਰੇ ਗਿਆਨ ਨਹੀਂ ਹੈ, ਜਿਹਨੇ ਗਾਤਰਾ ਪਾ ਕੇ ਵੀ ਕਬਰਾਂ ਤੇ ਜਾਣਾ, ਸਮਾਧਾਂ ਤੇ ਜਾਣਾ, ਪੀਰਖਾਨਿਆਂ 'ਚ ਜਾਣਾ, ਜਿਨ੍ਹਾਂ ਨੇ ਚੇਲਿਆਂ ਕੋਲ ਜਾ ਕੇ ਪੁੱਛਾਂ ਲੈਣੀਆਂ, ਬਾਹਰ ਨਿਕਲ ਜਾਓ, ਅਸੀਂ ਨਹੀਂ ਤੁਹਾਨੂੰ ਛਕਾਉਂਦੇ। ਸਿੱਧਾ ਕਹਿੰਦੇ ਆ ਜੀ ਉਹ, ਸਪਸ਼ਟ।
ਇੱਕ ਅੰਮ੍ਰਿਤ gurbani ਦਾ ਜਿਹੜਾ ਘਰ ਘਰ ਪਹੁੰਚਦਾ ਹੈ, ਸਪੀਕਰ ਲੱਗੇ ਹੋਏ ਆ, ਪੰਜਾਹ ਪੰਜਾਹ ਹਜ਼ਾਰ ਦੇ ਸਾਊਂਡ ਲੱਗੇ ਹੋਏ ਆ। ਆਹ ਆਹ ਇਕੱਲਾ ਮੈਕ ਪੰਜ ਹਜ਼ਾਰ ਦਾ ਆਇਆ ਹੋਇਆ ਜਿਹੜੇ 'ਤੇ ਮੈਂ ਬੋਲ ਰਿਹਾ, ਪੰਜ ਪੰਜ ਹਜ਼ਾਰ ਦੇ ਮੈਕ ਲੱਗੇ। ਕਾਹਦੇ ਵਾਸਤੇ ਲੱਗੇ ਆ? ਵੀ ਇੱਥੋਂ ਅੰਮ੍ਰਿਤ ਘਰ ਘਰ ਪਹੁੰਚਾ ਦਿਓ, ਇੱਥੋਂ ਹੀ ਨਾ ਕਿਤੇ ਜ਼ਹਿਰ ਪਹੁੰਚਾਉਣ ਲੱਗ ਜਾਓ। ਜਦੋਂ ਇੱਥੋਂ ਇਹੋ ਜਿਹੀਆਂ ਸੂਚਨਾਵਾਂ ਬੋਲਦੇ ਨਾ, ਐਂ ਬੋਲਦੇ ਹੋ ਜੀ, ਐਂ ਬੋਲਦੇ, ਉਦੋਂ ਪਤਾ ਲੱਗਦਾ ਵੀ ਮਹਾਰਾਜ ਦੀ ਹਜ਼ੂਰੀ ਦੇ ਵਿੱਚੋਂ ਜ਼ਹਿਰ ਘਰ ਘਰ ਪਹੁੰਚਾਇਆ ਜਾ ਰਿਹਾ ਹੈ। ਆਖੋ ਸਤਨਾਮ। ਜਿੱਥੇ ਡਿਊਟੀ ਲਾਈ ਸੀ ਮਹਾਰਾਜ ਨੇ, ਅੰਮ੍ਰਿਤ ਪਹੁੰਚਾ ਦਿਓ, ਜਿਹਨੇ ਸੁਣ ਲਿਆ ਕੋਈ ਸੁਣੀ ਜਾਵੇ, ਹੁਣ ਬੈਠਾ ਕੋਈ ਸੁਣੀ ਜਾਂਦਾ ਹੋਊਗਾ ਘਰੇ, ਮਹਾਰਾਜ ਕਹਿੰਦੇ ਉੱਥੇ ਵੀ ਪਹੁੰਚਾ ਦਿੰਦਾ ਮੈਂ ਤਾਂ। ਤੇ ਮਹਾਰਾਜ ਇਹ ਅੰਮ੍ਰਿਤ, ਮਹਾਰਾਜ ਕਹਿੰਦੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਸਦਾ। ਓਏ ਆਹੀ ਨਹੀਂ ਵੀ ਸੱਤਰ ਸਾਲ ਜਿਉਂ ਆ, ਸੱਤਰ ਸਾਲ ਨਹੀਂ, ਸਦਾ ਜਿਉਣਾ ਹੈ। ਜਿਹੜੇ ਗੁਰੂ ਰਾਮਦਾਸ ਪਿਤਾ ਮਹਾਰਾਜ ਦਾ ਪਰਸੋਂ ਪ੍ਰਕਾਸ਼ ਦਿਹਾੜਾ ਸੀ ਨਾ, ਸਦਾ ਜਿਉਂਦਾ ਜੀ, ਉਹ ਸਦਾ ਜਿਉਂਦਾ। ਉਹਦੇ ਸੀਸ ਦੇ ਉੱਪਰ ਚੌਰ ਸਾਹਿਬ ਹੋ ਰਿਹਾ। ਹਾਂ, ਮੈਂ ਜਿਹੜਾ ਪਹਿਲਾ ਸ਼ਬਦ ਪੜ੍ਹਿਆ ਨਾ ਜੀ, ਗੁਰ ਅੰਮ੍ਰਿਤ ਭਿੰਨੀ ਦਿਉਹਰੀ, ਉਹ ਚੌਥੇ ਪਾਤਸ਼ਾਹ ਦਾ ਬਚਨ ਹੈ। ਤੇ ਚੌਥੇ ਪਾਤਸ਼ਾਹ ਬੋਲ ਕੇ ਸਾਡੇ ਨਾਲ ਗੱਲਾਂ ਕਰਕੇ ਸਾਨੂੰ ਸਮਝਾਉਂਦੇ ਆ, ਬੋਲਦੇ ਆ। ਕਿੱਥੋਂ ਬੋਲਦੇ ਆ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬੈਠ ਕੇ ਬੋਲਦੇ ਆ। ਬੋਲਦਾ ਕੌਣ ਇਨਸਾਨ ਹੁੰਦਾ? ਜਿਹੜਾ ਜਿਉਂਦਾ ਹੁੰਦਾ, ਮੁਰਦਾ ਕਦੇ ਨਹੀਂ ਬੋਲਦਾ ਹੁੰਦਾ। ਤੇ ਇਹਦਾ ਮਤਲਬ ਕੀ ਹੈ? ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਬੈਠੇ ਪੈਂਤੀ ਮਹਾਂਪੁਰਖ ਹੈ, ਬੋਲਦੇ ਆ, ਕਹੈ ਨਾਨਕ ਕਹੈ ਨਾਨਕ। ਜਦੋਂ ਕਹੈ ਰਵਿਦਾਸ, ਉਦੋਂ ਰਵਿਦਾਸ ਜੀ ਜਿਉਂਦੇ ਆ। ਕਹੈ ਕਬੀਰ, ਕਬੀਰ ਸਾਹਿਬ ਬੋਲ ਰਿਹਾ, ਜਿਉਂਦਾ ਜਾਗਦਾ ਹੈ। ਮਹਾਰਾਜ ਕਹਿੰਦੇ ਤੁਹਾਨੂੰ ਵੀ ਉਹੀ ਜ਼ਿੰਦਗੀ ਮਿਲ ਜਾਊਗੀ ਜਿਹੜੀ ਇਹਨਾਂ ਕੋਲੇ ਆ। ਆਹ ਵੇਖ ਲਾ, ਉਹਨਾਂ ਦੀ ਵਿਚਾਰਧਾਰਾ ਰੂਪ ਦੇ ਵਿੱਚੋਂ ਜਿਉਂਦੇ ਆ। ਤੇਰੇ ਕੋਲੇ ਵਿਚਾਰਧਾਰਾ ਵੀ ਇਹੋ ਜਿਹੀ ਹੋਊਗੀ, ਤੂੰ ਸਮਾਜ ਦਾ ਮੂੰਹ ਮੱਥਾ ਤਾਂ ਸਵਾਰੇਗਾ, ਸਮਾਜ ਦਾ ਮੂੰਹ ਮੱਥਾ ਵਿਗਾੜਨ ਵਾਲਿਆਂ 'ਚ ਨਹੀਂ ਰਲੇਗਾ। ਦੁਨੀਆ ਦੇ ਲੋਕੀ ਯਾਦ ਕਰਿਆ ਕਰਨਗੇ ਤੇਰੇ ਜਾਣ ਤੋਂ ਬਾਅਦ, ਕੋਈ ਇਨਸਾਨ ਹੈਗਾ ਸਾਡੇ ਪਿੰਡ ਦੇ ਵਿੱਚ ਜਿਹੜਾ ਪਿੰਡ ਦਾ ਮੂੰਹ ਮੱਥਾ ਤਾਂ ਸਵਾਰ ਕੇ ਗਿਆ ਪਰ ਵਿਗਾੜ ਕੇ ਨਹੀਂ ਗਿਆ। ਆਖੋ ਸਤਨਾਮ। ਬੰਦੇ ਦੀਆਂ ਇਹ 'ਚ ਚੰਗਿਆਈਆਂ ਭਰਦਾ, ਚੰਗਿਆਈ ਰੂਪ ਦੇ ਵਿੱਚ ਜਿਉਂਦਾ ਬੰਦਾ। ਹੋਰ ਊਂ ਨਹੀਂ। ਹੁਣ ਮੇਰੇ ਵਰਗੇ ਨੇ ਕੀਤੇ ਹੁੰਦੇ ਆ, ਮੇਰੇ ਵਰਗਾ ਮਰਿਆ ਹੁੰਦਾ, ਫਿਰ ਮਗਰੋਂ ਮੈਕ ਫੜ ਕੇ ਭੋਗ ਤੇ ਮੇਰੇ ਵਰਗੇ ਤੋਂ ਕਥਾ ਕੀਰਤਨ ਤੋਂ ਬਾਅਦ ਬੋਲ, ਇਹ ਜੀ ਐਂ ਕਰਿਆ ਜੀ, ਇਹ ਨਹੀਂ ਐਂ ਕਰਿਆ ਜੀ, ਐਂ ਕਰਿਆ। ਉਹ ਕਰਨ ਦੀ ਲੋੜ ਨਹੀਂ। ਉਹ ਫੋਕੀ ਸ਼ੋਹਰਤ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਮਰੇ ਹੋਏ ਬੰਦੇ ਦੀਆਂ ਸਿਫਤਾਂ, ਜਦ ਕਿ ਬਾਣੀ 'ਚ ਤੇ ਰਹਿਤ ਮਰਿਆਦਾ 'ਚ ਬਾਕਾਇਦਾ ਲਿਖਿਆ ਹੋਇਆ, ਮਰੇ ਹੋਏ ਬੰਦੇ ਦੀਆਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਿਫਤਾਂ ਨਹੀਂ ਕੀਤੀਆਂ ਜਾ ਸਕਦੀਆਂ। ਜਿਹੜਾ ਬੰਦਾ ਚਲਿਆ ਗਿਆ ਇੱਥੋਂ, ਜਿਹੜਾ ਬੰਦਾ ਚਲਿਆ ਗਿਆ, ਤੇ ਸਾਡੇ ਵਾਲੇ ਮੈਕ ਫੜ ਫੜ ਮਗਰੋਂ ਦੱਸਦੇ ਆ, ਇਹ ਐਂ ਕਰਿਆ ਜੀ ਇਹਨੇ, ਉਹ ਐਂ ਕਰਿਆ। ਉਹ ਫਿਰ ਤੁਹਾਨੂੰ ਪਤਾ ਉਹ ਪਰਿਵਾਰ ਤੋਂ ਤੇ ਰਿਸ਼ਤੇਦਾਰਾਂ ਤੋਂ ਆਪਦੇ ਜਦੋਂ ਵਾਹ ਵਾਹ ਖੱਟਣੀ ਹੁੰਦੀ ਹੈ, ਤੇ ਮੇਰੇ ਵਰਗਾ ਸਾਰੀ ਜ਼ਿੰਦਗੀ ਨਸ਼ੇ ਕਰਕੇ ਮਰਿਆ ਹੁੰਦਾ। ਮਹਾਰਾਜ ਕਹਿਣ ਲੱਗੇ ਸਦਾ ਜਿਉਣਾ, ਅੰਮ੍ਰਿਤਮਈ ਬਾਣੀ ਪੜ੍ਹਨੀ ਪਵੇਗੀ, ਬਾਣੀ ਦੇ ਨਾਲ ਜੁੜਨਾ ਪਵੇਗਾ, ਬਾਣੀ ਦੀਆਂ ਵਿਚਾਰਾਂ ਲੈ ਕੇ ਜਾਣੀਆਂ। ਇਹ ਅੰਮ੍ਰਿਤ ਸੰਭਾਲ ਕੇ ਰੱਖਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ।
ਅੰਮ੍ਰਿਤ ਪੀਵੋ, ਪੀ ਲਓ ਬਾਈ, ਸਾਰੇ ਪੀ ਲਓ। ਤੇ ਬਾਣੀ 'ਚ ਐਂ ਲਿਖਿਆ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਜਿਹੜਾ ਮਰਜ਼ੀ ਆਵੇ, ਕੋਈ ਗਾਵੇ ਕੋ ਸੁਣੈ, ਹਰ ਨਾਮਾ ਚਿਤ ਲਾਏ, ਕਹੁ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਤੇ ਮਹਾਰਾਜ ਕਹਿੰਦੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਕਹਿੰਦੇ ਜਿਸ ਬੰਦੇ ਨੇ ਗੁਰਬਾਣੀ ਦਾ ਅੰਮ੍ਰਿਤ ਪੀ ਲਿਆ, ਜੀਵਨ ਦੇ ਵਿੱਚ ਖੇੜੇ ਹੀ ਖੇੜੇ, ਖੁਸ਼ੀਆਂ ਹੀ ਖੁਸ਼ੀਆਂ, ਆਨੰਦ ਹੀ ਆਨੰਦ ਹੈ, ਗਮੀ ਆਉਂਦੀ ਨਹੀਂ ਹੈ। ਦਸਵੇਂ ਪਾਤਸ਼ਾਹ ਕੋਲੇ ਅੰਮ੍ਰਿਤਮਈ ਬਾਣੀ ਸੀ, ਦੁਸ਼ਮਣਾਂ ਨੇ ਕੋਈ ਕਸਰ ਬਾਕੀ ਨਹੀਂ ਛੱਡੀ, ਪੁੱਤਰ ਸ਼ਹੀਦ ਕਰਨ ਵਾਲੀ ਕਸਰ ਬਾਕੀ ਨਹੀਂ ਛੱਡੀ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰਨ ਵਾਲੀ ਕਸਰ ਬਾਕੀ ਨਹੀਂ ਛੱਡੀ, ਬਿਆਸੀ ਸਾਲ ਦੀ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ 'ਤੇ ਬਿਠਾ ਕੇ ਉੱਤੋਂ ਮੀਂਹ ਪੈਂਦਾ, ਕੋਈ ਕਸਰ ਬਾਕੀ ਨਹੀਂ ਛੱਡੀ। ਉਹਨਾਂ ਕੋਲੇ ਅੰਮ੍ਰਿਤਮਈ ਗੁਰਬਾਣੀ ਦੀ ਗੁਰਬਾਣੀ ਦਾ ਵਾਲਾ ਜੀਵਨ ਸੀਗਾ। ਦੁਨੀਆ ਦੀ ਕੋਈ ਤਾਕਤ ਉਹਨਾਂ ਦੀ ਖੁਸ਼ੀ ਖੋਹ ਨਹੀਂ ਸਕਿਆ ਕੋਈ। ਆਖੋ ਸਤਨਾਮ। ਤੇ ਅਸੀਂ ਦੁਖੀ ਐ, ਉਹ ਅੱਡਾ ਅੱਡਾ ਘਰ ਅੱਡਾ। ਗੁਰਬਾਣੀ ਇੱਕ ਜੀਵਨ ਜਾਂਚ ਹੈ ਜੀ, ਇੱਕ ਯਾਦ ਰੱਖ ਲੈਣਾ, ਮੈਂ ਬੇਨਤੀ ਕਰਦਾ, ਜੁਗਤੀ ਦਿੰਦੀ ਹੈ ਜਿਉਣ ਦੀ। ਗੁਰਬਾਣੀ ਪੜ੍ਹਨ ਦਾ ਮਤਲਬ ਕੀ ਹੁੰਦਾ? ਜੁਗਤੀ ਲੈਣੀ, ਜੁਗਤੀ ਲੈਣੀ, ਜੀਵਨ ਜਿਉਣ। ਦੁਨੀਆ ਦਾ ਕੋਈ ਕੰਮ ਕਰਨਾ ਬੰਦਾ ਜੁਗਤੀ ਨਾ ਕਰਦਾ ਵੀ ਆਹ ਕੰਮ ਕਰਨਾ ਜੁਗਤ ਨਾ ਕਰ ਲਓ। ਜੁਗਤ ਨਾ ਕੀਤਾ ਹੋਇਆ ਕੰਮ ਛੇਤੀ ਹੋ ਜਾਂਦਾ, ਸੌਖਾ ਹੋ ਜਾਂਦਾ, ਘੱਟ ਪੈਸੇ ਨਾਲ ਹੋ ਜਾਂਦਾ ਤੇ ਸੁਖਦਾਇਕ ਹੁੰਦਾ, ਲਾਭਦਾਇਕ ਹੁੰਦਾ। ਬੰਦੇ ਕੋਲੇ ਜੁਗਤੀ ਹੈ ਨਹੀਂ ਤੇ ਕੰਮ ਤੇ ਟੱਕਰਾਂ ਮਾਰਨ ਲੱਗਿਆ ਹੋਇਆ, ਬੰਦਾ ਦੁਖੀ ਹੋਈ ਜਾਂਦਾ, ਪੈਸਾ ਵੱਧ ਕਰਦਾ, ਨਾਲੇ ਉਹ ਸੁਖਦਾਇਕ ਨਹੀਂ ਹੁੰਦਾ। ਤੇ ਬੰਦੇ ਨੇ ਇਸ ਧਰਤੀ ਦੇ ਤਖਤੇ ਉੱਤੇ ਸਭ ਤੋਂ ਵੱਧ ਸੁੱਖ ਸਹੂਲਤਾਂ ਬੰਦੇ ਕੋਲੇ ਹੈ। ਕੋਠੀਆਂ, ਕਾਰਾਂ, ਜ਼ਮੀਨਾਂ, ਜਾਇਦਾਦਾਂ, ਪੈਸਾ, ਸਾਰਾ ਕੁਛ ਪੈਦਾ ਕਰ ਲਿਆ ਬੰਦੇ ਨੇ, ਪੈਦਾ ਕਰ ਲਿਆ, ਤਿਆਰ ਕਰ ਲਿਆ ਇੰਨਾ ਕੁਛ। ਖੁੱਡਾਂ ਚੋਂ ਨਿਕਲ ਕੇ ਆ ਕੇ ਵੱਡੇ ਵੱਡੇ ਬੰਗਲੇ ਬਣਾ ਲਏ ਆ। ਜਿਹੜਾ ਕੱਲ੍ਹ ਖੋਤਿਆਂ 'ਤੇ ਚੜ੍ਹਨ ਵਾਲਾ, ਘੋੜਿਆਂ 'ਤੇ ਚੜ੍ਹਨ ਵਾਲਾ, ਊਠਾਂ 'ਤੇ ਚੜ੍ਹ ਕੇ ਸਫ਼ਰ ਕਰਨ ਵਾਲਾ, ਅੱਜ ਕਾਰਾਂ, ਗੱਡੀਆਂ, ਮੋਟਰਸਾਈਕਲ ਤੇ ਹੈਲੀਕਾਪਟਰ ਬਣਾ ਲਏ ਆ। ਆ ਮੈਂ ਇੱਕ ਦਿਨ ਦੇਖ ਰਿਹਾ ਸੀਗਾ, ਅਮੈਰੀਕਾ ਦਾ ਇੱਕ ਨਾ ਇੱਕ ਸ਼ਹਿਰ ਹੈਗਾ, ਉਹਦਾ ਇਕੱਲੇ ਇਕੱਲੇ ਕੋਲ ਹੈਲੀਕਾਪਟਰ ਹੈ ਜੀ ਆਪਦਾ ਚੜ੍ਹਨ ਵਾਸਤੇ। ਪਰ ਪਰ ਐਸ ਧਰਤੀ ਦੇ ਤਖਤੇ ਉੱਤੇ ਜੇ ਸਭ ਤੋਂ ਵੱਧ ਦੁਖੀ ਹੈ ਉਹ ਬੰਦਾ ਹੈ। ਨਾ ਮੱਝ ਦੁਖੀ ਹੈ, ਨਾ ਗਾਂ ਦੁਖੀ ਹੈ, ਨਾ ਚਿੜੀ ਦੁਖੀ ਹੈ, ਨਾ ਪੰਛੀ ਦੁਖੀ ਹੈ, ਨਾ ਇੱਥੋਂ ਤੇ ਕਰਕੇ ਢਿੱਡ ਘੜੀਸਣ ਵਾਲਾ ਸੱਪ ਵੀ ਦੁਖੀ ਨਹੀਂ, ਸੱਪ ਵੀ ਦੁਖੀ। ਤੇ ਦੁਖੀ ਕਿਹਨੇ ਕੀਤਾ ਹੋਇਆ? ਦੂਜੇ ਨੇ ਦੂਜੇ ਨੂੰ ਦੁੱਖ ਦਿੱਤਾ ਹੋਇਆ, ਦੂਜੇ ਨੇ ਦੂਜੇ ਨੂੰ ਦੁੱਖ ਦਿੱਤਾ। ਘਰ ਹੀ ਦੁੱਖ ਦੇਣ ਵਾਲੇ ਬਥੇਰੇ ਆ ਵਾਧੂ, ਸਮਾਜ ਵਿੱਚ ਤਾਂ ਹੈਗੇ ਹੈਗੇ ਆ। ਐਸ ਧਰਤੀ ਦੇ ਤਖਤੇ ਉੱਤੇ ਐਡੀਆਂ ਵੱਡੀਆਂ ਕਾਰਾਂ ਕੋਠੀਆਂ ਖੜੀਆਂ ਹੋਣ ਦੇ ਬਾਵਜੂਦ ਸਭ ਤੋਂ ਵੱਧ ਦੁਖੀ ਬੰਦਾ ਹੈ।
ਬੰਦੇ ਦੇ ਦੁਖੀ ਹੋਣ ਦਾ ਕਾਰਨ ਕੀ ਹੈ? ਬੰਦੇ ਕੋਲੇ ਜਿਉਣ ਦਾ ਢੰਗ ਨਹੀਂ ਹੈਗਾ, ਬੰਦੇ ਕੋਲੇ ਜਿਉ ਜਿਉਂ ਜ਼ਿੰਦਗੀ ਜਿਉਣ ਦੀ ਜੁਗਤ ਨਹੀਂ ਹੈਗੀ। ਫਿਰ ਜੁਗਤੀ ਮਿਲੇਗੀ ਕਿੱਥੋਂ ਜਿਹੜੀ ਜੁਗਤੀ ਬੰਦੇ ਨੂੰ ਸੁਖੀ ਕਰ ਸਕਦੀ ਹੈ? ਕਹਿੰਦੇ ਜੁਗਤੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਮਿਲਦੀ ਹੈ, ਬਾਣੀ ਚੋਂ। ਆ ਮੈਂ ਬੀਬੀਆਂ ਦਾ ਇਤਿਹਾਸ ਬਹੁਤ ਵਾਰ ਸੁਣਾਇਆ। ਮੀਰ ਮੰਨੂ ਨੇ ਨਾ ਬੀਬੀਆਂ ਦੇ ਪੁੱਤ ਖੋਹ ਕੇ ਗੋਦਾਂ ਚੋਂ, ਉਹ ਉਹਨਾਂ ਨੂੰ ਐ ਮੁੱਢੀ ਤੇ ਰੱਖ ਕੇ, ਉਹਨਾਂ ਦੇ ਪੀਸ ਬਣਾ ਕੇ, ਵਿੱਚ ਦੀ ਧਾਗਾ ਕੱਢ ਕੇ, ਉਹ ਬੱਚਿਆਂ ਦੀਆਂ ਆਂਦਰਾਂ ਦਾ ਹਾਰ ਬਣਾ ਕੇ ਬੀਬੀਆਂ ਦੇ ਗਲ ਵਿੱਚ ਪਾ ਦਿੱਤਾ। ਨਾ ਬੀਬੀ ਡੋਲੀ, ਨਾ ਬੀਬੀ ਦਾ ਬੱਚਾ ਡੋਲਿਆ। ਸੱਚ ਜਾਣੋ, ਬੀਬੀ ਦੇ ਗਲ ਵਿੱਚ ਪੁੱਤ ਦੇ ਹਾਰ ਪਾਇਆ ਤੇ ਬੀਬੀਆਂ ਨੇ ਜੈਕਾਰੇ ਛੱਡੇ ਤੇ ਦਸਵੇਂ ਪਾਤਸ਼ਾਹ ਦਾ ਧੰਨਵਾਦ ਕੀਤਾ, ਮਹਾਰਾਜ ਸਾਡੇ ਬੱਚੇ ਦੀ ਨਿਭ ਗਈ ਹੈ, ਸਾਡੀ ਕੁੱਖ ਸਫਲੀ ਹੋ ਗਈ ਹੈ, ਤੇਰਾ ਧੰਨਵਾਦ ਹੈ, ਤੇ ਵਾਰੀ ਸਾਡੀ ਆਉਣ ਵਾਲੀ ਹੈ, ਮਹਾਰਾਜ ਸਾਡੀ ਵੀ ਸਿੱਖੀ ਨਿਭ ਜਾਏ। ਆਖੋ ਸਤਨਾਮ। ਤੇ ਮੀਰ ਮੰਨੂ ਨਾ ਐਂ ਖਲੋਤਾ ਸੀ ਅੱਗੇ ਹੱਥ ਜੋੜ ਕੇ, ਬੀਬੀਓ ਤੁਸੀਂ ਜਿੱਤ ਗਈਆਂ, ਮੈਂ ਹਾਰ ਗਿਆ, ਜ਼ਿੰਦਗੀ ਕਿੱਥੋਂ ਮਿਲੀ ਆ? ਐਂ ਪੁੱਛਦਾ ਬੀਬੀਆਂ ਨੂੰ, ਜ਼ਿੰਦਗੀ ਕਿੱਥੋਂ ਮਿਲੀ ਆ? ਇਹ ਪੁੱਤ ਕੁਰਬਾਨ ਕਰਨ ਤੋਂ ਬਾਅਦ ਵੀ ਗੁਰੂ ਦਾ ਸ਼ੁਕਰਾਨਾ ਕਰਦੀਆਂ, ਰੱਬ ਦਾ। ਮੈਂ ਤਾਂ ਤੁਹਾਡਾ ਪੁੱਤ ਖੋਹ ਕੇ ਤੁਹਾਡਾ ਪੁੱਤ ਦੀਆਂ ਆਂਦਰਾਂ ਦਾ ਹਾਰ ਬਣਾ ਕੇ ਗਲ 'ਚ ਪਾ ਦਿੱਤਾ। ਮੈਂ ਸੋਚਦਾ ਸੀ ਮਾਂ ਦੀਆਂ ਧਾਹਾਂ ਨਿਕਲ ਜਾਣਗੀਆਂ, ਤੇ ਤੁਸੀਂ ਸ਼ੁਕਰਾਨਾ ਕਰਦੀਆਂ, ਅਰਦਾਸ ਕਰਦੀਆਂ ਗੁਰੂ ਦਾ, ਇਹ ਜ਼ਿੰਦਗੀ ਕਿੱਥੋਂ ਮਿਲੀ ਹੈ? ਉਹਨਾਂ ਬੀਬੀਆਂ ਨੇ ਬਾਂਹ ਫੜ ਕੇ ਕਿਹਾ ਸੀ, ਮੀਰ ਮੰਨੋ ਸਾਨੂੰ ਇਹ ਜੀਵਨ ਖੰਡੇ ਬਾਟੇ ਦੇ ਅੰਮ੍ਰਿਤ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਮਿਲਿਆ। ਸਾਡੇ ਗੁਰੂ ਨੇ ਧੱਕੇ ਸਾਡੇ ਮੁਕਾ ਦਿੱਤੇ ਹੈ। ਸਾਨੂੰ ਤਾਂ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਦੁੱਖ ਤਾਂ ਆਇਆ ਪਰ ਦੁਖੀ ਦੁੱਖ ਦੁੱਖ ਦੁਖੀ ਨਹੀਂ ਕਰ ਸਕਿਆ। ਦੁੱਖ ਸਿੱਖ ਦੀਆਂ ਚੀਕਾਂ ਨਹੀਂ ਕਢਾ ਸਕਦਾ। ਉਲਟਾ ਸਾਡਾ ਇਤਿਹਾਸ ਕਹਿੰਦਾ ਗੁਰੂ ਪਾਤਸ਼ਾਹ ਨੇ ਤੇ ਗੁਰੂ ਦੇ ਸਿੱਖਾਂ ਨੇ ਦੁੱਖ ਦੀਆਂ ਚੀਕਾਂ ਕਢਾ ਦਿੱਤੀਆਂ। ਤੱਤੀ ਤਵੀ ਤੇ ਬੈਠਣ ਵਾਲਾ ਦੁੱਖ ਥੋੜਾ ਜੀ, ਕਿਉਂ ਜੀ? ਆਪਣੀ ਨਿਗਾਹ ਵਿੱਚ ਕੀ ਹੈ? ਥੱਲੇ ਅੱਗ ਲਾਈ ਲਾਈ ਹੋਈ ਹੈ, ਤੱਤੀ ਤਵੀ ਲਾਲ ਕੀਤੀ ਹੋਈ ਹੈ, ਗਰਮ ਰੇਤਾ ਗੁਰੂ ਪਾਤਸ਼ਾਹ ਦੇ ਸੀਸ 'ਚ ਪੈ ਰਿਹਾ। ਉਹ ਦੁੱਖ ਨੇ ਐਨ ਅੰਤ ਕਰ ਦਿੱਤੀ, ਅੱਤ ਕਰ ਦਿੱਤੀ ਹੈ। ਪਰ ਸੱਚ ਜਾਣੋ ਗੁਰੂ ਪਾਤਸ਼ਾਹ ਨੇ ਦੁੱਖ ਦੀਆਂ ਚੀਕਾਂ ਕਢਾ ਦਿੱਤੀਆਂ, ਦੁਖੀ ਕਰਨ ਵਾਲਿਆਂ ਦੀਆਂ ਚੀਕਾਂ ਕਢਾ ਦਿੱਤੀਆਂ, ਗੁਰੂ ਦੁਖੀ ਨਹੀਂ ਹੋਇਆ। ਆਖੋ ਸਤਨਾਮ। ਠੰਡਾ ਰਿਹਾ। ਜੀਵਨ ਕਿੱਥੋਂ ਮਿਲਿਆ? ਉਹ ਗੁਰਬਾਣੀ ਚੋਂ, ਪਰਮਾਤਮਾ ਦੇ ਨਾਮ ਚੋਂ। ਮਹਾਰਾਜ ਕਹਿਣ ਲੱਗੇ, ਸਿੱਖਾਂ ਰੰਗ ਤਮਾਸ਼ਾ ਪੂਰਨ ਆਸਾ ਕਬੂ ਨਾ ਵਿਆਪੈ ਚਿੰਤਾ। ਅਗਲੀ ਪੰਕਤੀ ਹੈ ਜੀ ਉਸ ਪੰਕਤੀ ਦੀ, ਜਿਹੜਾ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਮਹਾਰਾਜ ਕਹਿੰਦੇ ਰੰਗ ਤਮਾਸ਼ਾ ਪੂਰਨ ਆਸਾ ਕਬੂ ਨਾ ਵਿਆਪੈ ਚਿੰਤਾ। ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚੋਂ ਤੈਨੂੰ ਅੰਮ੍ਰਿਤਮਈ ਜੀਵਨ ਮਿਲ ਗਿਆ ਸਿੱਖਾ, ਇਹਨਾਂ ਰੰਗ ਤਮਾਸ਼ਿਆਂ ਦੇ ਵਿੱਚ ਰਹਿੰਦਾ ਹੋਇਆ ਤੈਨੂੰ ਚਿੰਤਾ ਨਹੀਂ ਵਿਆਪੇਗੀ, ਮੈਂ ਜੀਵਨ ਦੀ ਬਾਜੀ ਹਾਰ ਕੇ ਜਾਵਾਂਗਾ, ਮੈਂ ਜੀਵਨ ਦੀ ਬਾਜੀ ਨਸ਼ੇ ਵਿਸ਼ਿਆਂ ਦੀ ਭੇਟ ਚੜਾ ਜਾਵਾਂਗਾ, ਘਰ ਪਰਿਵਾਰ ਦਾ ਕੀ ਬਣਾ, ਸਾਰੀਆਂ ਚਿੰਤਾ ਲਹਿ ਜਾਣਗੀਆਂ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ, ਸਗਲੀ ਮੈਨੇ ਸਾਰੀ ਹੁੰਦੀ ਹੈ ਜੀ, ਸਾਰੀਆਂ ਚਿੰਤਾ। ਅਰਦਾਸ ਕਰ, ਮਹਾਰਾਜ ਬੱਚਾ ਪਰਿਵਾਰ, ਮਹਾਰਾਜ ਜੰਮੇ ਭਾਵੇਂ ਮੇਰੇ ਘਰੇ ਆ, ਪਰ ਮੇਰੇ 'ਚ ਇੰਨੀ ਪਾਵਰ ਨਹੀਂ ਮਹਾਰਾਜ ਮੈਂ ਇਹਨਾਂ ਨੂੰ ਮਾੜੇ ਕੰਮਾਂ ਵਾਲੇ ਪਾਸੇ ਮੋੜ ਲਵਾਂ। ਮੈਂ ਤਾਂ ਤੇਰੇ ਚਰਨਾਂ 'ਚ ਖਲੋ ਕੇ ਅਰਦਾਸ ਕਰਨ ਆਇਆ, ਮਹਾਰਾਜ ਕਿਰਪਾ ਕਰਿਓ, ਮੈਨੂੰ ਬੇਫਿਕਰ ਕਰ ਦਿਓ, ਮੈਂ ਆਪਣੇ ਪੁੱਤ ਦੀ ਬਾਂਹ ਤੁਹਾਨੂੰ ਫੜਾਉਣ ਲੱਗੇ ਐ, ਕਿਰਪਾ ਕਰਿਓ ਮਹਾਰਾਜ ਬੱਚਿਆਂ ਨੂੰ ਕਿਤੇ ਇਹੋ ਜਿਹੇ ਪਾਸੇ ਨਾ, ਬੜੇ ਨਸ਼ਿਆਂ ਦੇ ਦਰਿਆ ਚੱਲਦੇ ਆ, ਡੁੱਬ ਜਾਣ ਕਿਤੇ ਇੱਧਰਲੇ ਪਾਸੇ, ਇੱਧਰ ਨੂੰ ਆ ਜਾਣ ਮਹਾਰਾਜ ਜਿੱਥੇ ਅੰਮ੍ਰਿਤ ਵੰਡਿਆ ਜਾਂਦਾ। ਜੇ ਆਪਾਂ ਅਰਦਾਸਾਂ ਕਰਨ ਲੱਗੇ ਨਾ, ਸੱਚ ਜਾਣੋ ਗੁਰੂ ਸਾਹਿਬ ਗਰੰਟੀ ਕਰਕੇ ਕਹਿੰਦੇ ਆ ਤੇਰੀਆਂ ਚਿੰਤਾ ਮੁਕਾ ਦੂੰਗਾ ਸਿੱਖਾ, ਪਰ ਇੱਥੇ ਆ ਜਾ, ਇੱਥੇ ਆ ਜਾ, ਬਹਿ ਕੇ ਬਾਣੀ ਸੁਣ, ਸੰਗਤ ਕਰ। ਤੇ ਸੰਗਤ ਗੁਰਬਾਣੀ ਬੰਦੇ ਦਾ ਜੀਵਨ ਘੜਦੀ ਹੈ ਜੀ। ਗੁਰਬਾਣੀ ਗੁਰਬਾਣੀ ਬੰਦੇ ਦੀ ਘਾੜਤ ਘੜਦੀ ਹੈ। ਜਤ ਪਹਾਰਾ ਧੀਰਜ ਸੁਨਿਆਰ, ਐਰਨ ਮਤ ਵੇਦ ਹਥਿਆਰ, ਭਉ ਖਲਾਂ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਐ ਬੰਦੇ ਦਾ ਜੀਵਨ ਘੜ ਦਿੰਦੀ ਹੈ। ਜੀਵਨ ਘੜ ਕੇ ਕਹਿੰਦੇ ਕੰਨ ਪੁੱਤ ਗੰਦੇ ਗਾਣੇ ਸੁਣਨ ਵਾਸਤੇ ਨਹੀਂ, ਬਾਣੀ ਸੁਣਨ ਵਾਸਤੇ ਸੁਣੀ। ਬਾਣੀ ਸੁਣਨ ਵੇਲੇ ਬੰਦ ਨਾ ਕਰੀ, ਬਹੁਤਿਆਂ ਦੇ ਬਾਣੀ ਸੁਣਨ ਵੇਲੇ ਬੰਦ ਨੇ ਤੇ ਗਾਣੇ ਲਾਉਣ ਵੇਲੇ ਵਾਧੂ ਸੁਣਦੇ ਆ, ਵਾਧੂ। ਮਾਂ ਬਥੇਰਾ ਰੌਲਾ ਪਾਉਂਦੀ ਆ, ਇਹ ਕੀ ਸੁਣਦਾ ਫਿਰਦਾ, ਸਾਡੀ ਗੱਲ ਹੀ ਨਹੀਂ ਸੁਣਦਾ। ਉਹਦੇ ਕੰਨਾਂ 'ਚ ਡਾਟੇ ਲਾਏ ਹੋਏ ਆ, ਉਹ ਸੁਣਦਾ ਪਤਾ ਨਹੀਂ ਕਿਹਨੂੰ। ਜਿਹੇ ਜਿਹਾ ਸੁਣੋਗੇ, ਜਿਹੇ ਜਿਹਾ ਅੱਖਾਂ ਨਾਲ ਵੇਖੋਗੇ, ਉਹ ਰੰਗ ਚੜ੍ਹਨਾ ਹੀ ਚੜ੍ਹਨਾ ਹੈ, ਗਰੰਟੀ ਹੈ ਇਸ ਗੱਲ ਦੀ ਜੀ, ਯਾਦ ਰੱਖ ਲਓ। ਵਿਦਵਾਨ ਪਤਾ ਕਹਿੰਦੇ, ਜਿਹੜਾ ਕੁਛ ਸੁਣੋਗੇ, ਜਿਹੜਾ ਅੱਖਾਂ ਨਾਲ ਵੇਖੋਗੇ, ਅੰਦਰ ਸਾਰਾ ਕੁਛ ਬਣਦਾ ਤੇ ਉਹੋ ਜਿਹਾ ਜੀਵਨ ਤੁਹਾਡਾ ਹੋ ਜਾਵੇਗਾ। ਬਾਣੀ ਸੁਣ ਲਓਗੇ, ਗੁਰਬਾਣੀ ਕਹਿੰਦੀ ਹੈ ਪੁੱਤ ਅੱਖਾਂ ਦੇ ਨਾਲ ਅੰਮ੍ਰਿਤ ਵੇਖਣਾ, ਸਭ ਦੇ ਵਿੱਚ ਜੋਤ ਦੇਖਣੀ ਹੈ, ਦੂਜੀਆਂ ਦੀਆਂ ਧੀਆਂ ਭੈਣਾਂ ਵੀ ਆਪਣੀਆਂ ਦੇਖਣੀਆਂ, ਬੁਰੀ ਨਜ਼ਰ ਨਾਲ ਨਹੀਂ ਦੇਖਣਾ, ਜੀਵਨ ਐ ਘੜ ਦਿੰਦਾ ਗੁਰੂ, ਧੱਕੇ ਮੁੱਕ ਜਾਂਦੇ ਬੰਦੇ ਦੇ ਧੱਕੇ। ਤੇ ਮੈਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਵੀ ਸਿੱਖਾ ਗੁਰਬਾਣੀ ਜੀਵਨ ਜਾਂਚ ਹੈ। ਗੁਰਬਾਣੀ ਕੋਲੋਂ ਜੀਵਨ ਜਾਂਚ ਲੈ ਲਈ, ਘਰ ਭਾਵੇਂ ਛੋਟਾ ਹੀ ਹੋਵੇ, ਫਿਰ ਰੱਬ ਨੂੰ ਤੇ ਗੁਰੂ ਨੂੰ ਉਲਾਂਭੇ ਨਹੀਂ ਦੇਵੇਂਗਾ। ਕਹੇਗਾ ਮਹਾਰਾਜ ਇਸ ਘਰ 'ਚ ਜਨਮ ਦਿੱਤਾ ਤੇਰਾ ਧੰਨਵਾਦ ਹੈ, ਕਮ ਸੇ ਕਮ ਮੈਨੂੰ ਤੰਦਰੁਸਤੀ ਦਿੱਤੀ, ਜ਼ਿੰਦਗੀ ਦਿੱਤੀ ਹੈ, ਵਧੀਆ ਪਰਿਵਾਰ ਦਿੱਤਾ ਹੈ ਮਹਾਰਾਜ, ਮੈਂ ਐਸੇ ਇੱਕ ਘਰ ਦੀ ਲਾਇਕ ਸੀਗਾ, ਤੂੰ ਮੈਨੂੰ ਇੱਥੇ ਹੀ ਜਨਮ ਦੇ ਦਿੱਤਾ। ਮੈਂ ਐਂ ਨਹੀਂ ਕਹਿੰਦਾ ਮੇਰੀ ਮਾਂ ਬਦਲ ਦਿਓ, ਮੈਂ ਐਂ ਨਹੀਂ ਕਹਿੰਦਾ ਮੇਰਾ ਪਿਓ ਬਦਲ ਦਿਓ, ਮੈਂ ਐਂ ਨਹੀਂ ਕਹਿੰਦਾ ਮੇਰੀ ਔਲਾਦ ਬਦਲ ਦਿਓ, ਮੈਂ ਐਂ ਨਹੀਂ ਕਹਿੰਦਾ ਮੇਰਾ ਘਰ ਬਦਲ ਦਿਓ। ਗੁਰਬਾਣੀ ਐਂ ਕਹਿੰਦੀ ਹੈ ਵਿਚਾਰਧਾਰਾ ਬਦਲ ਲਓ। ਛੱਪਰੀ 'ਚ ਰਹਿਣ ਵਾਲਾ ਵੀ ਸੁਖੀ ਹੈ, ਜਿਹਦੇ ਘਰ ਦੇ ਵਿੱਚ ਕਾਰਾਂ ਕੋਠੀਆਂ ਨਹੀਂ ਹੈਗੀਆਂ ਉਹ ਵੀ ਆਨੰਦ ਨਾਲ ਆ। ਤੁਸੀਂ ਮੈਂ ਇੱਕ ਬੌੜ ਮੰਡੀ ਬੈਠਾ ਸੀਗਾ ਜੀ ਮੈਂ, ਤੇ ਇੱਕ ਲਾਲਾ ਕਹਿੰਦਾ ਮੈਂ ਲੁਧਿਆਣੇ ਗਿਆ, ਕਹਿੰਦਾ ਤੇ ਉਹ ਦਿਹਾੜੀ ਕਰਕੇ ਆਏ, ਕਹਿੰਦਾ ਉਹਨਾਂ ਕੋਲੇ ਘਰ ਨਹੀਂ ਸੀਗਾ, ਕਹਿੰਦਾ ਫੁੱਟਪਾਥ 'ਤੇ ਨਾ ਰੋਟੀ ਹੱਸਦਿਆਂ ਨੇ ਰੋਟੀ ਖਾ ਲਈ, ਹੱਸਦੇ ਹੱਸਦੀ ਸੌਂ ਗਏ, ਹੱਸਦੇ ਹੱਸਦੀ ਸੌਂ ਗਏ। ਸੱਚ ਜਾਣੋ ਵੀ ਜਿਹੜਾ ਬੰਦਾ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਆ ਉਹ ਹੱਸ ਕੇ ਸੌਂਦਾ ਹੁੰਦਾ ਹੈ। ਆਖੋ ਕਿਉਂ? ਕਿਉਂਕਿ ਇਹ ਸਿਧਾਂਤ ਬਾਬੇ ਨਾਨਕ ਦਾ ਦਿੱਤਾ ਹੋਇਆ। ਆਖੋ ਸਤਨਾਮ। ਉਹਨੂੰ ਨੀਂਦ ਵਾਲੀਆਂ ਗੋਲੀਆਂ ਲੈਣ ਦੀ ਕੋਈ ਲੋੜ ਨਹੀਂ ਹੁੰਦੀ।
ਉਹ ਜ਼ਿੰਦਗੀ ਘੜਦਾ ਗੁਰੂ। ਪਰ ਗੱਲ ਇਹ ਆ ਵੀ ਬਹੁਤਾਤ ਲੋਕ ਘੜਾਉਣੇ ਨਹੀਂ ਚਾਹੁੰਦੇ, ਅਣਘੜੇ ਰਹਿਣੇ ਚਾਹੁੰਦੇ। ਅਣਘੜੇ ਤੇ ਅਣਘੜੀ ਲੱਕੜ ਕਿਸੇ ਕੰਮ ਦੀ ਨਹੀਂ, ਅਣਘੜਿਆ ਲੋਹਾ ਕਿਸੇ ਕੰਮ ਦਾ ਨਹੀਂ। ਆਹ ਜਿਹੜੀਆਂ ਕਾਰਾਂ, ਗੱਡੀਆਂ, ਟਰੈਕਟਰ, ਕੰਬਾਈਨਾਂ ਫਿਰਦੀਆਂ, ਮਿਸਤਰੀਆਂ ਦੀਆਂ ਘੜੀਆਂ ਹੋਈਆਂ, ਹਥੌੜੇ ਚੱਲੇ ਹੋਏ ਐ, ਛੈਣੀਆਂ ਚੱਲੀਆਂ ਹੋਈਆਂ, ਖਰਾਦ 'ਤੇ ਚੜ੍ਹਿਆ ਹੋਇਆ, ਬਿਲਡ ਲਾਇਆ ਹੋਇਆ, ਫੇਰ ਭੱਜੀ। ਫੇਰ ਕਹਿੰਦੇ ਆ ਜੀ ਇੱਕ ਕੰਬਾਈਨ ਤਾਂ ਪੈਂਤੀ ਲੱਖ ਦੀ ਹੈ ਜੀ ਇਹ। ਆਹ ਜਿਹੜਾ ਜੌਂਡੀਅਰ ਆ ਜੀ, ਇਹ ਬਾਰਾਂ ਲੱਖ ਦਾ ਜੀ ਨਵਾਂ। ਉਹ ਜੌਂਡੀਅਰ ਕਾਹਦਾ ਬਣਿਆ? ਉਹ ਰਬੜ ਦਾ ਤਾਂ ਹੈ ਹੀ ਨਹੀਂ, ਲੋਹੇ ਦਾ ਬਣਿਆ। ਲੋਹਾ ਕਿਸੇ ਨੇ ਘੜਿਆ ਤੇ ਘੜਨ ਵਾਲੇ ਅੱਡੋ ਅੱਡੀ ਨੇ। ਇਸੇ ਤਰ੍ਹਾਂ ਬੰਦੇ ਨੂੰ ਘੜਦੀ ਹੈ ਗੁਰਬਾਣੀ, ਉਹ ਜੀਵਨ ਮਿਲਦਾ, ਫਿਰ ਉਹ ਜੀਵਨ ਸਾਡਾ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਇੱਥੇ ਹੀ ਆਪਾਂ ਸਮਾਪਤੀ ਕਰਨ ਲੱਗੇ ਹਾਂ ਸ਼ਬਦ ਦੀ, ਆਪਾਂ ਕੱਲ੍ਹ ਨੂੰ ਫੇਰ ਵਿਚਾਰ ਕਰਾਂਗੇ। ਇਹ ਸ਼ਬਦ ਸ਼ੁਰੂ ਹੁੰਦਾ ਜੀ ਅੰਮ੍ਰਿਤ ਬਚਨ ਸਾਧ ਕੀ ਬਾਣੀ। ਸਿੱਖਾ, ਆਹ ਗੁਰਬਾਣੀ ਅੰਮ੍ਰਿਤ ਬਚਨ ਹੈ, ਗੁਰੂ ਪਾਤਸ਼ਾਹ ਦੀ ਦਿੱਤੀ ਹੋਈ ਹੈ, ਮਨੁੱਖਤਾ ਦੀ ਝੋਲੀ ਵਿੱਚ ਫਿਰੀ ਪਾਈ ਹੈ, ਪਰ।